ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਕਈ ਲੋਕ ਭਜਨ ਸਿਮਰਨ ਕਰਦੇ ਸਮੇਂ ਰੋਣ ਕਿਉਂ ਲੱਗ ਜਾਂਦੇ ਹਨ। ਸੰਗਤ ਜੀ, ਜਿਵੇਂ ਜਿਵੇਂ ਅਸੀਂ ਨਾਮ ਦਾ ਭਜਨ ਸਿਮਰਨ ਕਰਦੇ ਜਾਂਦੇ ਹਾਂ, ਉਸ ਦੇ ਨਾਲ ਸਾਡੇ ਮਨ ਦੀ ਗੰਦਗੀ ਵੀ ਨਿਕਲਦੀ ਜਾਂਦੀ ਹੈ। ਬਾਬਾ ਜੀ ਕਹਿੰਦੇ ਹਨ ਕਿ ਇਸ ਕਲਯੁਗ ਵਿੱਚ ਇੱਕ ਹੀ ਸਾਧਨ ਹੈ, ਨਾਮ ਰੂਪੀ ਜਹਾਜ਼, ਜਿਸ ਤੇ ਵਿਅਕਤੀ ਸਵਾਰ ਹੋ ਕੇ ਸੱਚਖੰਡ ਤੱਕ ਪਹੁੰਚ ਸਕਦਾ ਹੈ। ਆਤਮਾ ਤੇ ਪਰਮਾਤਮਾ ਦੇ ਵਿਚਕਾਰ ਜਿਹੜਾ ਰਿਸ਼ਤਾ ਹੈ, ਉਹ ਨਾਮ ਹੈ, ਜਿਸ ਤੇ ਅਸੀਂ ਚੱਲ ਕੇ ਆਪਣੀ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਾ ਸਕਦੇ ਹਾਂ। ਆਤਮਾ ਤੇ ਪਰਮਾਤਮਾ ਇੱਕ ਹੀ ਹਨ, ਪਰ ਤਾਂ ਵੀ ਦੋਵਾਂ ਦਾ ਮਿਲਾਪ ਨਹੀਂ ਹੁੰਦਾ, ਕਿਉਂਕਿ ਆਤਮਾ ਸਾਡੇ ਮਨ ਦੇ ਪਿੰਜਰੇ ਵਿੱਚ ਕੈਦ ਹੈ ਤੇ ਉਸ ਨੂੰ ਆਜ਼ਾਦ ਕਰਵਾਉਣ ਲਈ ਕੁੰਜੀ ਸਿਰਫ ਉਸ ਸਤਿਗੁਰੂ ਦੇ ਕੋਲ ਹੈ। ਉਹ ਵਿਅਕਤੀ ਨੂੰ ਮੁਕਤੀ ਦਿਵਾਉਣ ਲਈ ਮਨੁੱਖ ਦੇ ਚੋਲੇ ਵਿੱਚ ਇਸ ਦੁਨੀਆ ਵਿੱਚ ਭੇਜਦੇ ਹਨ ਤੇ ਨਾਮ ਦਾ ਦਾਨ ਭਜਨ ਸਿਮਰਨ ਦੁਆਰਾ ਸਾਨੂੰ ਮਨ ਦੇ ਪਿੰਜਰੇ ਵਿੱਚੋਂ ਆਜ਼ਾਦ ਕਰਵਾ ਦਿੰਦੇ ਹਨ। ਅਸੀਂ ਇੱਕ ਪੂਰਨ ਗੁਰੂ ਦੀ ਸ਼ਰਨ ਤੇ ਜਾ ਕੇ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਮਨ ਤੇ ਆਤਮਾ ਇੱਕ ਨਹੀਂ ਹਨ। ਆਤਮਾ ਮਨ ਦੇ ਪਿੰਜਰੇ ਵਿੱਚ ਕੈਦ ਹੈ। ਇਹ ਆਤਮਾ ਆਜ਼ਾਦ ਹੋ ਸਕਦੀ ਹੈ ਜਦੋਂ ਇੱਕ ਪੂਰਨ ਗੁਰੂ ਦੀ ਸੰਗਤ ਵਿੱਚ ਜਾਵਾਂਗੇ। ਸੰਗਤ ਜੀ, ਇੱਕ ਸਤਸੰਗੀ ਬੀਬੀ ਦੇ ਵਿਚਾਰ ਹਨ, ਉਹਨਾਂ ਨੂੰ ਸੰਗਤ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ, ਜੋ ਕਿ ਹਮੇਸ਼ਾ ਜਦੋਂ ਸਾਨੂੰ ਨਾਮਦਾਨ ਮਿਲ ਜਾਂਦਾ ਹੈ, ਇੱਕ ਪੂਰਨ ਗੁਰੂ ਸੰਤ ਦੀ ਸ਼ਰਨ ਸਾਨੂੰ ਮਿਲ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਭਜਨ ਸਿਮਰਨ ਕਰਨ ਲੱਗ ਜਾਂਦੇ ਹਾਂ ਤੇ ਜਿਵੇਂ ਜਿਵੇਂ ਅਸੀਂ ਇਸ ਰਸਤੇ ਤੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਅਸੀਂ ਬਹੁਤ ਕੁਝ ਸਿੱਖਦੇ ਹਾਂ। ਜਿਵੇਂ ਕਿ ਕੁਝ ਸਤਸੰਗੀ ਤਾਂ ਨਾਮ ਸਿਮਰਨ ਕਰਦੇ ਸਮੇਂ ਚੀਕਾਂ ਮਾਰਨ ਲੱਗ ਜਾਂਦੇ ਹਨ ਤੇ ਕੋਈ ਰੋਣ ਲੱਗ ਜਾਂਦਾ ਹੈ ਤੇ ਕੋਈ ਜ਼ੋਰ-ਜ਼ੋਰ ਨਾਲ ਬੋਲਣ ਲੱਗ ਜਾਂਦਾ ਹੈ ਤੇ ਕੋਈ ਬੇਹੋਸ਼ ਹੋ ਜਾਂਦਾ ਹੈ। ਇਸ ਤਰ੍ਹਾਂ ਦੇ ਕਈ ਅਨੁਭਵ ਹਨ।
ਜੋ ਕਿ ਹਮੇਸ਼ਾ ਨਾਮ ਦੀ ਕਮਾਈ ਕਰਨ ਵਾਲੇ ਸਤਸੰਗੀਆਂ ਨੂੰ ਹੀ ਹੁੰਦੇ ਹਨ, ਜੋ ਕਿ ਬਹੁਤ ਹੀ ਕੀਮਤੀ ਅਨੁਭਵ ਹਨ, ਜਿਨ੍ਹਾਂ ਦੇ ਪਿੱਛੇ ਬਹੁਤ ਸਾਰੇ ਕਾਰਨ ਹੁੰਦੇ ਹਨ। ਜਿਸ ਦੇ ਉੱਪਰ ਉਸ ਪਰਮਾਤਮਾ ਦਾ ਹੱਥ ਹੁੰਦਾ ਹੈ, ਉਹ ਹੀ ਇਹ ਸਭ ਮਹਿਸੂਸ ਕਰਦਾ ਹੈ ਤੇ ਅਸੀਂ ਨਹੀਂ ਕਰ ਸਕਦੇ, ਨਾ ਹੀ ਅਸੀਂ ਨਿਭਾ ਸਕਦੇ ਹਾਂ। ਸੰਗਤ ਜੀ, ਇਸ ਤਰ੍ਹਾਂ ਕਿਉਂ ਹੁੰਦਾ ਹੈ, ਇਹ ਸਭ ਕੁਝ ਅਸੀਂ ਇਸ ਸਾਖੀ ਦੁਆਰਾ ਜਾਣਦੇ ਹਾਂ। ਸੰਗਤ ਜੀ, ਮਾਤਾ ਜੀ ਕਹਿੰਦੇ ਹਨ ਕਿ ਮੈਨੂੰ 32 ਸਾਲ ਦੀ ਉਮਰ ਵਿੱਚ ਨਾਮ ਦੀ ਬਖਸ਼ਿਸ਼ ਹੋ ਗਈ ਸੀ। ਉਦੋਂ ਮੈਨੂੰ ਇੰਨਾ ਗਿਆਨ ਨਹੀਂ ਸੀ, ਮੈਂ ਬਹੁਤ ਘੱਟ ਸਤਸੰਗ ਸੁਣੇ ਸਨ ਤੇ ਮੈਨੂੰ ਇਸ ਦੇ ਬਾਰੇ ਜ਼ਿਆਦਾ ਗਿਆਨ ਨਹੀਂ ਸੀ। ਜੋ ਨਾਮ ਦੇ ਸਮੇਂ ਸਾਨੂੰ ਦੱਸਿਆ ਜਾਂਦਾ ਹੈ ਕਿ ਤੁਸੀਂ ਇੰਨੇ ਸਮੇਂ ਤੱਕ ਭਜਨ ਸਿਮਰਨ ਕਰਨਾ ਹੈ, ਇੰਨੇ ਸਮੇਂ ਤੱਕ ਬੈਠਣਾ ਹੈ, ਮਾਲਕ ਦੀ ਭਜਨ ਬੰਦਗੀ ਕਰਨੀ ਹੈ। ਜਿਵੇਂ ਕਿ ਉਹਨਾਂ ਮੈਨੂੰ ਦੱਸਿਆ ਤਾਂ ਉਵੇਂ ਹੀ ਮੈਂ ਕਰਦੀ ਸੀ। ਪਹਿਲਾਂ ਥੋੜ੍ਹੀ ਥੋੜ੍ਹੀ ਮੁਸ਼ਕਿਲ ਹੁੰਦੀ ਸੀ, ਇੰਨਾ ਟਾਈਮ ਸਾਡੇ ਕੋਲੋਂ ਬੈਠਿਆ ਨਹੀਂ ਜਾਂਦਾ ਸੀ, ਪਰ ਸਮਾਂ ਨਹੀਂ ਦਿੱਤਾ ਜਾਂਦਾ ਸੀ। ਹਰ ਇੱਕ ਸਤਸੰਗੀ ਨਾਲ ਇਹ ਮੁਸ਼ਕਿਲ ਆਉਂਦੀ ਹੈ, ਉਹ ਭਜਨ ਸਿਮਰਨ ਨੂੰ ਪੂਰਾ ਸਮਾਂ ਨਹੀਂ ਦੇ ਪਾਉਂਦੇ। ਪਰ ਉਹਨਾਂ ਨੇ ਕਿਹਾ ਹੈ ਕਿ ਜਦੋਂ ਨਾਮ ਦੀ ਬਖਸ਼ਿਸ਼ ਹੋ ਜਾਂਦੀ ਹੈ ਤਾਂ ਉਹ ਹਮੇਸ਼ਾ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜਾ ਵਿਅਕਤੀ ਪੂਰਾ ਸਮਾਂ ਦਿੰਦਾ ਹੈ, ਆਪਣੇ ਗੁਰੂ ਦਾ ਹੁਕਮ ਮੰਨ ਕੇ, ਆਪਣੇ ਗੁਰੂ ਦੇ ਭਾਣੇ ਵਿੱਚ ਰਹਿ ਕੇ ਉਸ ਪਰਮਾਤਮਾ ਦੀ ਭਜਨ ਬੰਦਗੀ ਕਰਦਾ ਹੈ, ਜੇਕਰ ਉਹ ਪੂਰੀ ਲਗਨ ਦੇ ਨਾਲ ਕਰੇ ਤਾਂ ਉਹ 2 ਜਾਂ 3 ਮਹੀਨਿਆਂ ਦੇ ਅੰਦਰ ਹੀ ਉਸ ਨੂੰ ਗਿਆਨ ਪ੍ਰਾਪਤ ਹੋ ਜਾਂਦਾ ਹੈ। ਜੋ ਹਾਸਲ ਕਰਨ ਦੇ ਲਈ ਅਸੀਂ ਇਸ ਦੁਨੀਆ ਵਿੱਚ ਭਟਕ ਰਹੇ ਹਾਂ, ਉਸ ਅੰਦਰ ਪ੍ਰਕਾਸ਼ ਹੋ ਜਾਂਦਾ ਹੈ, ਉਹ ਉਸ ਮਾਲਕ ਦਾ ਇੱਕ ਰੂਪ ਹੋ ਜਾਂਦਾ ਹੈ। ਉਸ ਦਾ ਪੂਰਾ ਸਰੀਰ ਮੋਹ ਦੇ ਨਾਲ ਭਰ ਜਾਂਦਾ ਹੈ ਤੇ ਉਸ ਨੂੰ ਮਾਇਆ ਨਾਲ ਕੋਈ ਮੋਹ ਨਹੀਂ ਰਹਿੰਦਾ। ਉਸ ਸਮੇਂ ਮਾਲਕ ਦੀ ਬਹੁਤ ਜ਼ਿਆਦਾ ਕਿਰਪਾ ਆਪਣੀ ਸਤਸੰਗੀ ਤੇ ਹੁੰਦੀ ਹੈ। ਜੇਕਰ ਉਹ ਵਿਅਕਤੀ ਗੁਰੂ ਦੇ ਹੁਕਮ ਅਨੁਸਾਰ ਨਾਮ ਲੈਣ ਤੋਂ ਬਾਅਦ ਲਗਾਤਾਰ ਭਜਨ ਸਿਮਰਨ ਕਰੇ, ਹਰ ਰੋਜ਼ ਮਾਲਕ ਦੀ ਯਾਦ ਵਿੱਚ ਬੈਠੇ ਪੂਰਾ ਸਮਾਂ ਉਹ 2 ਜਾਂ 3 ਮਹੀਨਿਆਂ ਵਿੱਚ ਮਾਲਕ ਨੂੰ ਪਾ ਲੈਂਦਾ ਹੈ, ਕਿਉਂਕਿ ਉਸ ਟਾਈਮ ਮਾਲਕ ਦੀ ਦ੍ਰਿਸ਼ਟੀ ਸਾਡੇ ਤੇ ਹੀ ਹੁੰਦੀ ਹੈ, ਉਸ ਦਾ ਪ੍ਰਭਾਵ ਸਾਡੇ ਤੇ ਰਹਿੰਦਾ ਹੈ। ਕਿਉਂਕਿ ਜਦੋਂ ਅਸੀਂ ਨਾਮ ਲੈਂਦੇ ਹਾਂ ਤਾਂ ਸਤਿਗੁਰੂ ਸਾਡੇ ਪਿਛਲੇ ਕਰਮਾਂ ਨੂੰ ਕੱਟ ਦਿੰਦੇ ਹਨ। ਸਾਡੇ ਉੱਪਰ ਜਿਹੜੀਆਂ ਵੀ ਬੁਰਾਈਆਂ ਹੁੰਦੀਆਂ ਹਨ, ਉਹ ਸਭ ਸਾਡੇ ਤੋਂ ਹਟ ਜਾਂਦੀਆਂ ਹਨ। ਉਸ ਦਿਨ ਤੋਂ ਅਸੀਂ ਇੱਕਦਮ ਪਵਿੱਤਰ ਹੋ ਜਾਂਦੇ ਹਾਂ ਤੇ ਮਾਲਕ ਦੇ ਪਿਆਰੇ ਬਣ ਜਾਂਦੇ ਹਾਂ। ਜਿੰਨੇ ਵੀ ਦੂਸ਼ਣ ਸਾਡੇ ਤੇ ਲੱਗੇ ਹੁੰਦੇ ਹਨ, ਉਹ ਸਾਰੇ ਧੋਏ ਜਾਂਦੇ ਹਨ। ਜਦੋਂ ਸਾਨੂੰ ਪੂਰਨ ਗੁਰੂ ਸੰਤ ਦੁਆਰਾ ਨਾਮ ਦੀ ਬਖਸ਼ਿਸ਼ ਹੁੰਦੀ ਹੈ ਤੇ ਜਦੋਂ ਉਹਨਾਂ ਦੀ ਇੱਕ ਕਦਰ ਵੀ ਸਾਡੇ ਤੇ ਪੈਂਦੀ ਹੈ, ਅਸੀਂ ਬਿਲਕੁਲ ਪਵਿੱਤਰ ਹੋ ਜਾਂਦੇ ਹਾਂ। ਇਹ ਸਭ ਇਸ ਕਰਕੇ ਹੁੰਦਾ ਹੈ ਕਿਉਂਕਿ ਸਤਿਗੁਰੂ ਜਿਸ ਨੂੰ ਨਾਮਦਾਨ ਦੀ ਬਖਸ਼ਿਸ਼ ਕਰਦੇ ਹਨ, ਪਹਿਲਾਂ ਤਾਂ ਉਹ ਉਸ ਦੇ ਪਿਛਲੇ ਕਰਮਾਂ ਨੂੰ ਕੱਟ ਦਿੰਦੇ ਹਨ, ਉਸ ਨੂੰ ਇੱਕਦਮ ਨਵਾਂ ਕਰ ਦਿੰਦੇ ਹਨ। ਕਿਉਂਕਿ ਸੰਗਤ ਜੀ, ਨਾਮ ਦੀ ਦੌਲਤ ਬਹੁਤ ਜ਼ਿਆਦਾ ਅਨਮੋਲ ਹੁੰਦੀ ਹੈ। ਜਿਹੜਾ ਭਜਨ ਸਿਮਰਨ ਕਰੇਗਾ, ਉਹ ਦੌਲਤ ਉਸ ਨੂੰ ਹੀ ਮਿਲਦੀ ਹੈ। ਜੇਕਰ ਬਰਤਨ ਸਾਫ਼ ਹੋਵੇ ਤਾਂ ਨਾਮ ਦੀ ਦੌਲਤ ਉਸ ਵਿੱਚ ਵੀ ਪਾਈ ਜਾਂਦੀ ਹੈ। ਹਮੇਸ਼ਾ ਇਹ ਸਮਝਾਇਆ ਜਾਂਦਾ ਹੈ ਕਿ ਜੇਕਰ ਅਸੀਂ ਕੋਈ ਪਵਿੱਤਰ ਚੀਜ਼ ਭਾਂਡੇ ਵਿੱਚ ਪਾਵਾਂਗੇ ਤਾਂ ਉਹ ਵੀ ਅਪਵਿੱਤਰ ਹੋ ਜਾਂਦੀ ਹੈ। ਇਹ ਤਾਂ ਫਿਰ ਵੀ ਨਾਮ ਦੀ ਦੌਲਤ ਹੈ, ਉਹ ਦੌਲਤ ਜਿਸ ਦਾ ਮੁੱਲ ਨਹੀਂ। ਇਹ ਉਹ ਦੌਲਤ ਹੈ ਜਿਸ ਨੂੰ ਪਾਉਣ ਦੇ ਲਈ ਅਸੀਂ ਪਵਿੱਤਰ ਹੋਣਾ ਪੈਂਦਾ ਹੈ, ਕਿਉਂਕਿ ਸਤਿਗੁਰ ਨੇ ਸਾਨੂੰ ਨਾਮ ਦੀ ਬਖਸ਼ਿਸ਼ ਕਰਨੀ ਹੁੰਦੀ ਹੈ। ਇਸ ਕਰਕੇ ਸਾਡੇ ਅੰਦਰ ਜਿਹੜੀਆਂ ਵੀ ਬੁਰਾਈਆਂ ਹੁੰਦੀਆਂ ਹਨ, ਉਹਨਾਂ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਆਪਣੀਆਂ ਬੁਰਾਈਆਂ ਨੂੰ ਖੁਦ ਖਤਮ ਨਹੀਂ ਕਰ ਸਕਦੇ ਅਤੇ ਆਪਣੇ ਕਰਮਾਂ ਨੂੰ ਨਹੀਂ ਜਾਣ ਸਕਦੇ, ਪਰ ਸਤਿਗੁਰੂ ਦੀ ਕਿਰਪਾ ਦੁਆਰਾ ਅਸੀਂ ਆਪਣੇ ਕਰਮਾਂ ਨੂੰ ਕੱਟ ਸਕਦੇ ਹਾਂ ਤੇ ਉਹ ਨਾਮ ਦੀ ਬਖਸ਼ਿਸ਼ ਦੇ ਸਮੇਂ ਸਾਡੀਆਂ ਸਾਰੀਆਂ ਬੁਰਾਈਆਂ, ਸਾਰੇ ਪਿਛਲੇ ਕਰਮਾਂ ਨੂੰ ਖਤਮ ਕਰ ਦਿੰਦੇ ਹਨ ਤੇ ਸਾਨੂੰ ਨਾਮ ਦੀ ਬਖਸ਼ਿਸ਼ ਕਰ ਦਿੰਦੇ ਹਨ।
ਇੱਕ ਹੋਰ ਜ਼ਿੰਮੇਵਾਰੀ ਸਾਡੀ ਰਹਿੰਦੀ ਹੈ, ਸਾਨੂੰ ਹਰ ਰੋਜ਼ ਭਜਨ ਸਿਮਰਨ ਕਰਨਾ ਹੁੰਦਾ ਹੈ। ਬਾਬਾ ਜੀ ਹਮੇਸ਼ਾ ਫਰਮਾਉਂਦੇ ਹਨ ਕਿ ਗਿਆਨ ਤੋਂ ਉਸਦੀ ਸੀਮਾ ਕੁਝ ਹੱਦ ਤੱਕ ਹੀ ਹੁੰਦੀ ਹੈ, ਪਰ ਜਿਹੜਾ ਗਿਆਨ ਸਾਨੂੰ ਆਪਣੇ ਅੰਦਰ ਮਿਲਦਾ ਹੈ, ਉਹ ਸਾਨੂੰ ਪਰਮਾਤਮਾ ਤੱਕ ਲੈ ਜਾਂਦਾ ਹੈ। ਮਾਤਾ ਜੀ ਨੇ ਕਿਹਾ ਕਿ ਜਦੋਂ ਮੈਨੂੰ ਨਾਮਦਾਨ ਮਿਲਿਆ ਸੀ, ਮੈਂ ਭਜਨ ਸਿਮਰਨ ਨੂੰ ਪੂਰਾ ਟਾਈਮ ਦੇਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਵੀ ਮੈਂ ਬੈਠਦੀ ਸੀ, ਮੇਰੇ ਪਿਛਲੇ ਕਰਮ ਮੇਰੇ ਸਾਹਮਣੇ ਆ ਜਾਂਦੇ ਸਨ ਕਿ ਮੈਂ ਕੀ ਹਾਂ, ਮੈਨੂੰ ਵੇਖਣ ਲੱਗ ਜਾਂਦੇ ਸੀ। ਸੰਗਤ ਜੀ, ਅਸੀਂ ਜੋ ਕੁਝ ਵੀ ਕਰਾਂਗੇ, ਇਹ ਸਭ ਕੁਝ ਸਾਨੂੰ ਉਦੋਂ ਤੱਕ ਪਤਾ ਨਹੀਂ ਚੱਲਦਾ ਜਦੋਂ ਤੱਕ ਅਸੀਂ ਭਜਨ ਸਿਮਰਨ ਨਹੀਂ ਕਰਦੇ, ਮਾਲਕ ਦੀ ਭਜਨ ਬੰਦਗੀ ਤੇ ਨਹੀਂ ਬੈਠਦੇ। ਤੇ ਜਦੋਂ ਭਜਨ ਸਿਮਰਨ ਦਾ ਸਮਾਂ ਆਉਂਦਾ ਹੈ, ਉਸ ਸਮੇਂ ਚੀਜ਼ਾਂ ਇਕੱਠੀਆਂ ਹੋ ਕੇ ਸਾਡੇ ਸਾਹਮਣੇ ਆ ਜਾਂਦੀਆਂ ਹਨ। ਇਸ ਕਰਕੇ ਤਾਂ ਕਿਹਾ ਜਾਂਦਾ ਹੈ ਕਿ ਜੋ ਕੁਝ ਵੀ ਕਰੋ, ਸੋਚ ਸਮਝ ਕੇ ਕਰੋ। ਕੋਈ ਵੀ ਕਰਮ ਕਰਨ ਤੋਂ ਪਹਿਲਾਂ ਮਾਲਕ ਨੂੰ ਯਾਦ ਕਰੋ ਤੇ ਜਦੋਂ ਵੀ ਕੋਈ ਬੁਰਾ ਕਰਮ ਕਰਨ ਲੱਗੇ, ਉਸ ਮਾਲਕ ਨੂੰ ਯਾਦ ਕਰ ਲਵੇ, ਉਸ ਦਾ ਭਜਨ ਸਿਮਰਨ ਕਰਨਾ ਸ਼ੁਰੂ ਕਰ ਦੇਵੇ ਤਾਂ ਮਾਲਕ ਆਪਣਾ ਮਾਰਗ ਦਰਸ਼ਨ ਕਰੇਗਾ। ਕਰਮ ਸਾਡੀ ਕਰਨੀ ਤੇ ਪ੍ਰਭਾਵ ਪਾਉਂਦੇ ਹਨ। ਅਸੀਂ ਜੋ ਵੀ ਕਰਦੇ ਹਾਂ, ਉਸ ਦਾ ਪ੍ਰਭਾਵ ਸਾਡੀ ਭਜਨ ਬੰਦਗੀ ਤੇ ਪੈਂਦਾ ਹੈ। ਤੇ ਉਹ ਮਾਤਾ ਜਦੋਂ ਵੀ ਬੈਠਦੀ ਸੀ ਤਾਂ ਉਸ ਨੂੰ ਅਹਿਸਾਸ ਹੋਣ ਲੱਗ ਜਾਂਦਾ ਸੀ ਕਿ ਮੈਂ ਇਸ ਤਰ੍ਹਾਂ ਕਿਉਂ ਕੀਤਾ। ਮਾਤਾ ਜੀ ਨੇ ਕਿਹਾ ਕਿ ਮੈਂ ਇਸ ਤਰ੍ਹਾਂ ਇਸ ਕਰਕੇ ਕੀਤਾ ਕਿਉਂਕਿ ਉਦੋਂ ਮੈਨੂੰ ਰੂਹਾਨੀਅਤ ਦਾ ਗਿਆਨ ਨਹੀਂ ਸੀ, ਪਰ ਜਦੋਂ ਮੈਨੂੰ ਗਿਆਨ ਹੋ ਗਿਆ ਤਾਂ ਮੈਂ ਚੀਕਦੀ ਸੀ। ਭਜਨ ਸਿਮਰਨ ਕਰਦੇ ਸਮੇਂ ਬਹੁਤ ਸਾਰੀਆਂ ਚੀਕਾਂ ਮਾਰਦੀ ਸੀ। ਮੈਂ ਬਹੁਤ ਜ਼ੋਰ ਨਾਲ ਰੋਣ ਲੱਗ ਜਾਂਦੀ ਸੀ। ਮੈਂ ਕੀ ਕੁਝ ਕਰਦੀ ਸੀ ਤੇ ਮੈਂ ਇੰਨਾ ਟਾਈਮ ਬਰਬਾਦ ਕੀਤਾ ਹੈ, ਇਸਦਾ ਮੈਂ ਦਿਲ ਦੁਖਾਇਆ ਹੈ। ਇਹ ਸਭ ਕੁਝ ਮੇਰੇ ਸਾਹਮਣੇ ਆ ਜਾਂਦਾ ਸੀ ਤਾਂ ਉਦੋਂ ਮੈਂ ਚੀਕਾਂ ਮਾਰਦੀ ਤੇ ਰੋਂਦੀ ਸੀ। ਤਾਂ ਵੀ ਮਾਲਕ ਮੈਨੂੰ ਅੰਦਰ ਤੋਂ ਤਾਕਤ ਦਿੰਦਾ ਸੀ ਕਿ ਅੱਗੇ ਵਧੋ।
ਇਹ ਸਭ ਕੁਝ ਤਾਂ ਵੀ ਹੁੰਦਾ ਹੈ ਕਿਉਂਕਿ ਸੰਗਤ ਜੀ, ਜਦੋਂ ਕੋਈ ਵੀ ਵਿਅਕਤੀ ਰੂਹਾਨੀਅਤ ਦੇ ਮਾਰਗ ਨਾਲ ਜੁੜਦਾ ਹੈ ਤੇ ਨਾਮ ਦੇ ਨਾਲ ਜੁੜਦਾ ਹੈ ਤੇ ਨਾਮ ਦੀ ਕਮਾਈ ਕਰਨ ਲੱਗਦਾ ਹੈ, ਤਾਂ ਉਸ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਹਨ, ਕਿਉਂਕਿ ਮਾਇਆ ਦਾ ਪਰਦਾ ਉਸ ਦੀਆਂ ਅੱਖਾਂ ਤੇ ਪਿਆ ਹੁੰਦਾ ਹੈ। ਤਾਂ ਉਦੋਂ ਉਸ ਦੀਆਂ ਚੀਕਾਂ ਨਿਕਲਦੀਆਂ ਹਨ ਤੇ ਉਸ ਨੂੰ ਦੁੱਖ ਹੁੰਦਾ ਹੈ ਕਿ ਮੈਂ ਮਾਇਆ ਦੇ ਮੋਹ ਵਿੱਚ ਕੀ ਕੁਝ ਕੀਤਾ ਹੈ। ਤਾਂ ਵੀ ਮਾਲਕ ਮੈਨੂੰ ਅੰਦਰ ਤੋਂ ਤਾਕਤ ਦਿੰਦਾ ਹੈ ਕਿ ਅੱਗੇ ਵਧ। ਕਿਉਂਕਿ ਸੰਗਤ ਜੀ, ਜਦੋਂ ਕੋਈ ਵੀ ਵਿਅਕਤੀ ਰੂਹਾਨੀਅਤ ਦੇ ਮਾਰਗ ਨਾਲ ਜੁੜਦਾ ਹੈ ਤੇ ਨਾਮ ਨਾਲ ਜੁੜਦਾ ਹੈ ਤੇ ਨਾਮ ਦੀ ਕਮਾਈ ਕਰਨ ਲੱਗਦਾ ਹੈ, ਤਾਂ ਉਸ ਦੀ ਅੱਖਾਂ ਖੁੱਲ੍ਹ ਜਾਂਦੀਆਂ ਹਨ, ਕਿਉਂਕਿ ਮਾਇਆ ਦਾ ਪਰਦਾ ਉਸ ਦੀ ਅੱਖਾਂ ਤੋਂ ਹਟ ਜਾਂਦਾ ਹੈ। ਤਾਂ ਉਦੋਂ ਉਸ ਦੀਆਂ ਚੀਕਾਂ ਨਿਕਲਦੀਆਂ ਹਨ ਤੇ ਉਸ ਨੂੰ ਦੁੱਖ ਹੁੰਦਾ ਹੈ ਕਿ ਮੈਂ ਮਾਇਆ ਦੇ ਮੋਹ ਵਿੱਚ ਕੀ ਕੁਝ ਕੀਤਾ ਹੈ। ਅਸੀਂ ਚੰਗਾ ਕੀਤਾ ਹੋਵੇ ਜਾਂ ਬੁਰਾ, ਉਸ ਦਾ ਪ੍ਰਭਾਵ ਸਾਡੇ ਤੇ ਪੈਂਦਾ ਹੈ। ਜੇਕਰ ਅਸੀਂ ਸੇਵਾ ਕਰਦੇ ਹਾਂ ਤਾਂ ਉਸ ਦੀ ਯਾਦ ਵਿੱਚ ਪੂਰਾ ਦਿਨ ਲੰਘਾਉਂਦੇ ਹਾਂ, ਤਾਂ ਭਜਨ ਸਿਮਰਨ ਕਰਨ ਵਿੱਚ ਬਹੁਤ ਜ਼ਿਆਦਾ ਆਸਾਨੀ ਹੋ ਜਾਂਦੀ ਹੈ। ਪਰ ਜੇਕਰ ਅਸੀਂ ਸਾਰਾ ਦਿਨ ਬੁਰਾਈਆਂ ਹੀ ਕਰਦੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਪਾਪ ਵਿੱਚ ਹੀ ਫਸੇ ਹੋਏ ਹਾਂ ਤੇ ਨਾਲ ਨਾਲ ਭਜਨ ਸਿਮਰਨ ਵੀ ਕਰਦੇ ਹਾਂ, ਤਾਂ ਪਰਮਾਤਮਾ ਨੂੰ ਮਿਲਣ ਦੇ ਲਈ ਬਹੁਤ ਜ਼ਿਆਦਾ ਸਮਾਂ ਲੱਗਦਾ ਹੈ, ਕਿਉਂਕਿ ਉਹ ਮਾਲਕ ਸਭ ਜਾਣਦੇ ਹਨ ਤੇ ਸਾਨੂੰ ਉਹਨਾਂ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ ਤੇ ਤਰ੍ਹਾਂ ਸਾਨੂੰ ਕਹਿੰਦੇ ਹਨ ਉਵੇਂ ਹੀ ਕਰਨਾ ਚਾਹੀਦਾ ਹੈ। ਜੇਕਰ ਅਸੀਂ ਉਸ ਮਾਲਕ ਨੂੰ ਮਿਲਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੇ ਸਤਿਗੁਰੂ ਦੇ ਹੁਕਮ ਦੀ ਪਾਲਣਾ ਕਰਨੀ ਚਾਹੀਦੀ ਹੈ। ਉਸ ਦੇ ਅੱਗੇ ਕੋਈ ਵੀ ਸਵਾਲ ਨਹੀਂ ਕਰਨਾ ਚਾਹੀਦੇ, ਕਿਉਂਕਿ ਸਤਿਗੁਰੂ ਜੋ ਵੀ ਕਹਿੰਦੇ ਹਨ ਉਸ ਦੇ ਪਿੱਛੇ ਕੋਈ ਨਾ ਕੋਈ ਰਾਜ਼ ਜ਼ਰੂਰ ਹੁੰਦਾ ਹੈ। ਜਿਸ ਚੀਜ਼ ਤੋਂ ਸਾਨੂੰ ਦੂਰ ਰਹਿਣ ਲਈ ਕਹਿੰਦੇ ਹਨ, ਉਸ ਤੋਂ ਪਿੱਛੇ ਹਟ ਜਾਣਾ ਚਾਹੀਦਾ ਹੈ, ਕਿਉਂਕਿ ਉਸ ਵਿੱਚ ਕੋਈ ਨਾ ਕੋਈ ਰਾਜ਼ ਜ਼ਰੂਰ ਲੁਕਿਆ ਹੁੰਦਾ ਹੈ। ਬਿਨਾਂ ਕਾਰਨ ਤੋਂ ਉਹ ਕਿਸੇ ਨੂੰ ਕੁਝ ਨਹੀਂ ਕਹਿੰਦੇ। ਇਸ ਕਰਕੇ ਉਹ ਸਾਨੂੰ ਜਿਨ੍ਹਾਂ ਚੀਜ਼ਾਂ ਤੋਂ ਦੂਰੀ ਬਣਾਉਣ ਲਈ ਕਹਿੰਦੇ ਹਨ, ਜਿਹੜੀਆਂ ਚੀਜ਼ਾਂ ਸਾਡੇ ਭਜਨ ਸਿਮਰਨ ਲਈ ਰੁਕਾਵਟ ਬਣਦੀਆਂ ਹੋਣ, ਕਿਉਂਕਿ ਪਿਤਾ ਨੂੰ ਸਾਰਾ ਕੁਝ ਪਤਾ ਹੁੰਦਾ ਹੈ ਕਿ ਆਪਣੇ ਪੁੱਤਰ ਨੂੰ ਕਿਸ ਚੀਜ਼ ਦੀ ਲੋੜ ਹੈ ਤੇ ਕਿਹੜੀ ਚੀਜ਼ ਦੇਣੀ ਹੈ ਤੇ ਕਦੋਂ ਦੇਣੀ ਹੈ। ਪਿਤਾ ਸਭ ਕੁਝ ਜਾਣਦਾ ਹੈ, ਕਿਹੜੀ ਚੀਜ਼ ਬੱਚੇ ਦੇ ਲਈ ਸਹੀ ਹੈ ਕਿ ਗਲਤ ਹੈ, ਕਿਉਂਕਿ ਸੰਗਤ ਜੀ, ਜਿੰਨੀ ਸਧਾਰਨ ਸਾਡੀ ਰਹਿਣੀ ਸਹਿਣੀ ਹੋਵੇਗੀ ਤੇ ਸਾਦਾ ਖਾਣਾ ਪੀਣਾ ਹੋਵੇਗਾ ਤਾਂ ਉਸ ਦਾ ਮਾਲਕ ਨਾਲ ਮਿਲਾਪ ਜਲਦੀ ਹੋ ਜਾਵੇਗਾ। ਉਹਨਾਂ ਚੀਜ਼ਾਂ ਦੇ ਸੇਵਨ ਕਰਨ ਤੋਂ ਰੋਕਦੇ ਹਨ ਜਿਨ੍ਹਾਂ ਚੀਜ਼ਾਂ ਦੇ ਨਾਲ ਅਸੀਂ ਉਸਦੇ ਹੁਕਮ ਅਨੁਸਾਰ ਨਹੀਂ ਚੱਲਦੇ। ਪਰ ਜੇਕਰ ਅਸੀਂ ਉਹਨਾਂ ਦੇ ਹੁਕਮ ਅਨੁਸਾਰ ਚੱਲਦੇ ਹਾਂ ਤੇ ਭਜਨ ਸਿਮਰਨ ਕਰਦੇ ਹਾਂ ਤਾਂ ਸਾਡੇ ਅੰਦਰ ਇੰਨੀ ਤਾਕਤ ਆ ਜਾਂਦੀ ਹੈ ਕਿ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦੇ। ਇਸ ਕਰਕੇ ਸਾਨੂੰ ਭਜਨ ਸਿਮਰਨ ਤੇ ਵੱਧ ਤੋਂ ਵੱਧ ਸਮਾਂ ਦੇਣਾ ਚਾਹੀਦਾ ਹੈ। Radha Swami.